ਮੇਨ ਪ੍ਰੋਬਲਮ ਤਾਂ ਜੀ Credit Card ਦੀ ਸੀ। ਉਹ ਕਹਿੰਦੇ ਸੀ ਵੀ Credit Card ਹੋਏਗਾ ਤਾਂ ਤੁਹਾਡੀ ਤਦ ਹੀ ਫੀਸ ਜਮ੍ਹਾਂ ਹੋਏਗੀ, ਅਦਰਵਾਈਜ਼ ਨਹੀਂ। ਹਾਂਜੀ, ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਡੈਬਿਟ ਕਾਰਡ ਤੋਂ ਪੇਮੈਂਟ ਹੋਣੀ ਚਾਹੀਦੀ ਹੈ। ਡੈਬਿਟ ਕਾਰਡ ਨੂੰ ਵੀ ਮਨਜ਼ੂਰੀ ਦੇਣੀ ਚਾਹੀਦੀ ਇਹਨਾਂ ਨੂੰ। ਫਰੈਂਡ ਦੇ ਕੋਲੋਂ ਹੈਲਪ ਲੈ ਕੇ, ਉਹਦਾ Credit Card ਲੈ ਕੇ ਫਿਰ ਫੀਸ ਭਰੀ ਹੈ ਜੀ ਅੱਜ।
ਸੁਵਿਧਾ ਕੇਂਦਰ ਜਾਂ ਸੇਵਾ ਕੇਂਦਰ, ਜਿਨ੍ਹਾਂ ਦੇ ਬਣਾਉਣ ਦੇ ਪਿੱਛੇ ਮੰਤਵ ਸੀਗਾ ਆਮ ਜਨਤਾ ਨੂੰ ਹਰ ਤਰ੍ਹਾਂ ਦੀਆਂ ਸਰਕਾਰੀ ਸੇਵਾਵਾਂ ਸਰਲ ਤਰੀਕੇ ਨਾਲ ਦੇਣਾ, ਔਰ ਇਹ ਸੇਵਾਵਾਂ ਅਗਰ ਆਮ ਜਨਤਾ ਦੇ ਲਈ ਸਿਰਦਰਦ ਬਣ ਜਾਵੇ ਤੇ ਫਰਕ ਤੇ ਪੈਂਦਾ ਹੈ। ਸੋ ਦੋਸਤੋ, ਅੱਜ ਅਸੀਂ ਮੌਜੂਦ ਹੈਗੇ ਹਾਂ ਜਲੰਧਰ ਦੇ ਟਾਈਪ 1 ਸੇਵਾ ਕੇਂਦਰ ਦੇ ਵਿੱਚ, ਜਿਹੜਾ ਕਿ ਪਹਿਲੇ ਸੁਵਿਧਾ ਸੈਂਟਰ ਹੁੰਦਾ ਸੀਗਾ। ਪਿਛਲੇ ਲਗਭਗ 10-15 ਦਿਨ ਤੋਂ ਇੱਥੇ ਕੁਝ ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਜਿਹੜੇ ਕਿ ਆਪਣੇ ਨਿਸ਼ਾਨਦੇਹੀ ਵਗੈਰਾ ਦੀ ਐਪਲੀਕੇਸ਼ਨਸ ਲਈ ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ ਜਿਹੜਾ ਕੰਮ ਹੈ ਉਹ ਕਰਾਉਣ ਆਉਂਦੇ ਨੇ, ਤੇ ਉਹਨਾਂ ਨੂੰ ਸਰਕਾਰੀ ਫੀਸ ਲਈ ਕਿਹਾ ਜਾਂਦਾ ਹੈ ਕਿ Credit Card ਲੈ ਕੇ ਆਓ ਤਾਂ ਹੀ ਤੁਹਾਡੀ ਫੀਸ ਜਿਹੜੀ ਹੈ ਕੱਟੀ ਜਾਏਗੀ। ਸਰਕਾਰੀ ਫੀਸ Credit Card ਨਾਲ ਕੱਟੀ ਜਾਂਦੀ ਹੈ ਔਰ ਫੈਸਿਲਿਟੇਸ਼ਨ ਫੀਸ ਜਿਹੜੀ ਹੈ ਉਹਨਾਂ ਕੋਲ ਕੈਸ਼ ਲਈ ਜਾਂਦੀ ਹੈ। ਇਸ ਕਾਰਨ ਨਾਲ ਆਮ ਜਨਤਾ ਨੂੰ ਬੜੀ ਪਰੇਸ਼ਾਨੀ ਹੋ ਰਹੀ, ਕਿਉਂਕਿ ਆਮ ਤੌਰ ਤੇ ਲਗਭਗ 70-80% ਲੋਕਾਂ ਦੇ ਕੋਲ Credit Card ਨਹੀਂ ਹੁੰਦਾ। ਅੱਜ ਜਦੋਂ Hot News India ਦੀ ਟੀਮ ਇੱਥੇ ਪੁੱਜੀ ਤੇ ਇੱਥੇ ਪਤਾ ਲੱਗਿਆ ਬਈ ਸਰਕਾਰ ਵੱਲੋਂ ਡੈਬਿਟ ਕਾਰਡ ਦੀ ਫੈਸਿਲਿਟੀ ਹੈ, ਪਰ ਉਹਦੇ ਪਿੱਛੇ ਕੁਝ ਟੈਕਨੀਕਲ ਤਕਨੀਕੀ ਕਾਰਨਾਂ ਕਰਕੇ ਜਨਤਾ ਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਦੇ ਜਿਹੜੇ ਕੁਝ ਅਫਸਰ ਨੇ, ਕੁਝ ਕਰਮਚਾਰੀ ਨੇ, ਉਹਨਾਂ ਨੇ ਇੱਥੋਂ ਤੱਕ ਦੱਸਿਆ ਬਈ ਬਹੁਤ ਵਾਰ ਜਦੋਂ ਡੈਬਿਟ ਕਾਰਡ ਦੇ ਨਾਲ ਇਸ ਤਰੀਕੇ ਨਾਲ ਫੀਸ ਅਸੀਂ ਕੱਟਦੇ ਹਾਂ ਤੇ ਉਹ ਰਿਫਲੈਕਟ ਨਹੀਂ ਕਰਦੀ ਬੰਦੇ ਦੇ ਖਾਤੇ 'ਚ, ਤੇ ਲੋਕ ਇੱਥੇ ਲੜਾਈ ਝਗੜਾ ਕਰਦੇ ਨੇ, ਜਿਸ ਕਰਕੇ ਉਹਨਾਂ ਨੇ Credit Card ਕਹਿਣਾ ਸ਼ੁਰੂ ਕਰ ਦਿੱਤਾ। ਲਗਭਗ 15 ਦਿਨ ਪਹਿਲੇ ਤੋਂ ਇਹ ਫੈਸਿਲਿਟੀ ਸ਼ੁਰੂ ਹੋਈ ਸੀ ਔਰ ਇਹ 15 ਦਿਨਾਂ ਦੇ ਵਿੱਚ ਇੱਥੋਂ ਦੇ ਕਰਮਚਾਰੀ, ਇੱਕ ਕਰਮਚਾਰੀ ਨੇ ਦੋ ਵਾਰ ਆਪਣੇ Credit Card ਤੋਂ ਫੀਸ ਭਰੀ ਤੇ ਜਨਤਾ ਦਾ ਕੰਮ ਹੋ ਸਕੇ। ਸੇਵਾ ਕੇਂਦਰ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਇਹ ਗੱਲ ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦੀ ਹੈ ਵੀ ਕਿਸੇ ਤਰੀਕੇ ਦੇ ਨਾਲ ਇਸ ਸਮੱਸਿਆ ਦਾ ਸਮਾਧਾਨ ਕੀਤਾ ਜਾ ਸਕੇ ਤਾਂ ਜੋ ਆਮ ਜਨਤਾ ਨੂੰ ਪਰੇਸ਼ਾਨੀ ਨਾ ਹੋਵੇ। ਅੱਜ ਇਦਾਂ ਦਾ ਹੀ ਇੱਕ ਮਾਮਲਾ ਸਾਡੇ ਸਾਹਮਣੇ ਆਇਆ। ਇੱਕ NRI ਭਰਾ ਜਿਹੜੇ ਸਾਡੇ ਨਾਲ ਅੱਜ ਜੁੜੇ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਸਤਨਾਮ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਜੀ?
ਮੈਂ ਫਗਵਾੜੇ ਤੋਂ ਹਾਂ ਜੀ।
ਵੈਸੇ ਤੁਸੀਂ NRI ਹੋ ਤਾਂ ਕਿੱਥੋਂ ਰਹਿੰਦੇ ਹੋ, ਕਿਹੜੀ ਕੰਟਰੀ 'ਚ?
ਆਸਟ੍ਰੇਲੀਆ ਤੋਂ ਜੀ।
ਆਸਟ੍ਰੇਲੀਆ ਤੋਂ। ਤੇ ਸੇਵਾ ਕੇਂਦਰ ਕੀ ਕਰਨ ਆਏ ਸੀ?
ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਆਪਣੇ ਤਬਾਦਲੇ ਦੀ ਤੇ ਉਹਦੀ ਆਪਣਾ ਨਿਸ਼ਾਨਦੇਹੀ ਕਰਵਾਉਣੀ ਸੀ ਤੇ ਇਸ ਕਰਕੇ ਮੈਨੂੰ ਅੱਜ ਤੀਜਾ ਚੱਕਰ ਹੈਗਾ Credit Card ਦੀ।
ਜੀ। ਫਗਵਾੜੇ ਤੋਂ ਲਗਾਤਾਰ ਤੀਸਰਾ ਚੱਕਰ ਹੈ। ਤਿੰਨ ਚੱਕਰ ਕਿਉਂ ਲੱਗ ਗਏ ਤੁਹਾਡੇ? ਕੋਈ ਇੱਥੇ ਪ੍ਰੋਬਲਮ ਆਈ, ਲਾਈਨ 'ਚ ਦਿੱਕਤ ਆਈ ਕਿ
ਮੇਨ ਪ੍ਰੋਬਲਮ ਤਾਂ ਜੀ Credit Card ਦੀ ਸੀ ਜੀ।
Credit Card ਕਿਸ ਤਰ੍ਹਾਂ, ਕੀ ਕਹਿੰਦੇ ਸੀ Credit Card ਦਾ?
ਉਹ ਕਹਿੰਦੇ ਸੀ ਵੀ Credit Card ਹੋਏਗਾ ਤਾਂ ਤੁਹਾਡੀ ਤਦ ਹੀ ਫੀਸ ਜਮ੍ਹਾਂ ਹੋਏਗੀ, ਅਦਰਵਾਈਜ਼ ਨਹੀਂ।
ਅੱਛਾ ਜੀ, ਤੇ ਤੁਹਾਡੇ ਕੋਲ Credit Card ਹੈ ਨਹੀਂ ਸੀ? ਤੁਸੀਂ ਤਾਂ ਫੋਰਨ 'ਚ ਤਾਂ Credit Card ਆਮ ਹੈ।
Credit Card ਮੈਂ ਲਿਆ ਨਹੀਂ ਜੀ ਸ਼ੁਰੂ ਤੋਂ। ਹਾਂ, ਮੈਂ ਆਪਣੇ ਫਰੈਂਡ ਦੇ ਕੋਲੋਂ ਹੈਲਪ ਲੈ ਕੇ, ਉਹਦਾ Credit Card ਲੈ ਕੇ ਫਿਰ ਫੀਸ ਭਰੀ ਹੈ ਜੀ ਅੱਜ।
ਅੱਛਾ, ਤੁਸੀਂ ਉੱਥੇ ਬਾਹਰ ਜੀ। ਤੇ ਤੁਸੀਂ ਜਦੋਂ ਕੱਲ ਆਏ ਸੀਗੇ ਇੱਥੇ, ਅੱਜ ਤੇ ਤੀਸਰਾ ਚੱਕਰ ਹੈ, ਕੱਲ ਤੁਸੀਂ ਆਏ ਤਾਂ ਉਸ ਲਈ ਕੱਲ ਤੁਸੀਂ Credit Card ਅਰੇਂਜ ਹੋ ਗਿਆ ਸੀ ਤੁਹਾਡੇ ਕੋਲ?
ਪਰ ਉਹ ਔਨਲਾਈਨ ਨਹੀਂ ਸੀ, ਇਸ ਕਰਕੇ ਇੱਕ ਮੇਰੇ ਫਰੈਂਡ ਦਾ ਹੋਰ ਦਾ ਲਿਆ ਸੀਗਾ ਅਤੇ ਇਸ ਕਰਕੇ ਮੈਨੂੰ ਫਿਰ ਅੱਜ ਦੁਬਾਰਾ ਆਉਣਾ ਪਿਆ।
ਓਕੇ, ਠੀਕ ਹੈ।
ਉਹ ਸਬਮਿਟ ਨਹੀਂ ਹੋ ਸਕੀ ਫੀਸ ਕੱਲ੍ਹ।
ਤਾਂ ਉਹਦਾ ਕੈਸ਼ ਤੇ ਡੈਬਿਟ ਕਾਰਡ ਤੁਹਾਡੇ ਕੋਲ ਸੀਗਾ?
ਹਾਂਜੀ।
ਓਕੇ, ਤੇ ਤੁਹਾਡਾ ਕੀ ਕਹਿਣਾ ਹੈ ਵੀ ਸਰਕਾਰ ਨੂੰ ਇਹ ਜਿਹੜੀ ਪਰੇਸ਼ਾਨੀ ਹੈ, ਜਿਨ੍ਹਾਂ ਕੋਲ Credit Card ਨਹੀਂ ਹੈਗਾ, ਤੇ ਕਿਆ ਇਹ ਇਸ ਤਰ੍ਹਾਂ ਲੋਕਾਂ ਨੂੰ ਦਿੱਕਤ ਆਏਗੀ, ਫਿਰ ਨਿਸ਼ਾਨਦੇਹੀ ਐਪਲੀਕੇਸ਼ਨ ਵਗੈਰਾ ਨਹੀਂ ਦੇ ਸਕਣਗੇ?
ਹਾਂਜੀ, ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਡੈਬਿਟ ਕਾਰਡ ਤੋਂ ਪੇਮੈਂਟ ਹੋਣੀ ਚਾਹੀਦੀ ਹੈ। ਡੈਬਿਟ ਕਾਰਡ ਨੂੰ ਵੀ ਮਨਜ਼ੂਰੀ ਦੇਣੀ ਚਾਹੀਦੀ ਇਹਨਾਂ ਨੂੰ।
ਬਹੁਤ ਬਹੁਤ ਸ਼ੁਕਰੀਆ ਸਤਨਾਮ ਜੀ। ਸੋ ਦੋਸਤੋ, ਇਹ ਸਨ ਇੱਕ NRI ਭਰਾ। ਦੇਖੋ, ਪੰਜਾਬ ਸਰਕਾਰ ਬਾਰ-ਬਾਰ ਕਹਿੰਦੀ ਹੈ ਕਿ ਅਸੀਂ NRIਆਂ ਦੇ ਹਿੱਤਾਂ ਲਈ ਬਹੁਤ ਕੁਝ ਕਰਦੇ ਹਾਂ, ਪਰ ਇੱਥੇ ਕੁਝ NRI ਜਿਹੜੇ ਪਰੇਸ਼ਾਨੀ ਝੇਲ ਰਹੇ ਨੇ, ਲਗਾਤਾਰ 3 ਦਿਨ ਉਹਨਾਂ ਨੂੰ ਚੱਕਰ ਲਗਾਉਣੇ ਪੈਂਦੇ ਨੇ, ਤੇ ਇਹ ਗੱਲ ਜਿਹੜੀ ਹੈ ਉਹ ਕਿਤੇ ਨਾ ਕਿਤੇ ਪੰਜਾਬ ਦੀ ਸਾਖ ਨੂੰ ਵੀ ਗਹਿਰਾ ਧੱਕਾ ਪਹੁੰਚਾਉਂਦੀ ਹੈ। ਇਹ ਜਿਹੜੇ ਸੇਵਾ ਕੇਂਦਰ ਆਮ ਜਨਤਾ ਦੀ ਸੁਵਿਧਾ ਲਈ ਖੋਲ੍ਹੇ ਗਏ ਸੀਗੇ, ਕਿਤੇ ਨਾ ਕਿਤੇ ਉਹ ਪਰੇਸ਼ਾਨੀ ਦਾ ਸਬੱਬ ਬਣਦੇ ਹੋਏ ਨਜ਼ਰ ਆਉਂਦੇ ਨੇ। ਜਦੋਂ ਕਾਊਂਟਰ ਤੇ ਵੀ ਗੱਲ ਹੋਈ ਸਾਡੀ ਤੇ ਉਹਨਾਂ ਨੇ ਇਹ ਕਿਹਾ ਬਈ ਡੈਬਿਟ ਕਾਰਡ ਜੇ ਆਨਲਾਈਨ ਨਹੀਂ ਹੁੰਦਾ, ਕਈ ਵਾਰੀ ਆਨਲਾਈਨ ਟ੍ਰਾਂਜੈਕਸ਼ਨਸ ਲਈ ਓਕੇ ਨਹੀਂ ਕਰਾਇਆ ਜਾਂਦਾ, ਤੇ ਤਾਂ ਹੀ ਕਰਕੇ ਪ੍ਰੋਬਲਮ ਆਉਂਦੀ ਹੈ, ਲੋਕੀ ਫਿਰ ਬਾਅਦ ਦੇ ਵਿੱਚ ਲੜਾਈ ਝਗੜਾ ਕਰਦੇ ਨੇ, ਇਸ ਕਰਕੇ Credit Card ਨੂੰ ਉਹ ਤਰਜੀਹ ਦਿੰਦੇ ਨੇ। ਇਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਦੇ ਨੋਡਲ ਅਫਸਰ ਨੇ SDM 1 Jainder Singh, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਹਾਲੇ ਉਹਨਾਂ ਦਾ ਪੱਖ ਨਹੀਂ ਪਤਾ ਚੱਲ ਸਕਿਆ। ਅਸੀਂ ਜਿੱਦਾਂ ਹੀ ਉਹਨਾਂ ਦਾ ਪੱਖ ਮਿਲੇਗਾ ਤੁਹਾਡੇ ਤੱਕ ਲੈ ਕੇ ਆਵਾਂਗੇ, ਪਰ ਇੱਕ ਇਹੋ ਜਿਹੀ ਸਮੱਸਿਆ ਹੈ ਜਿਹਦਾ ਸਮਾਧਾਨ ਜਲਦੀ ਤੋਂ ਜਲਦੀ ਕੀਤਾ ਜਾਣਾ ਬੜਾ ਜ਼ਰੂਰੀ ਹੈ, ਤਾਂ ਜੋ ਇੱਥੋਂ ਆਉਣ ਵਾਲੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਬਾਰ-ਬਾਰ ਚੱਕਰ ਨਾ ਲਾਉਣੇ ਪੈਣ। ਅਸੀਂ ਇਸ ਤਰ੍ਹਾਂ ਦੀਆਂ ਸਮੱਸਿਆ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹਿੰਦੇ ਹਾਂ। ਇਸ ਮਾਮਲੇ ਵਿੱਚ ਵੀ ਔਰ ਇਹੋ ਜਿਹੇ ਨਾਲ ਜੁੜੇ ਹੋਰ ਮਾਮਲਿਆਂ ਨੂੰ ਲੈ ਕੇ ਵੀ ਅਸੀਂ ਨਜ਼ਰ ਬਣਾਈ ਹੋਈ ਹੈ। ਨਵਾਂ ਅਪਡੇਟ ਆਏਗਾ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇਖਦੇ ਰਹੋ, ਬਣੇ ਰਹੋ Hot News India ਦੇ ਨਾਲ। ਸਤਿ ਸ਼੍ਰੀ ਅਕਾਲ।